ਤੇ ਗਲਤ ਕੰਮ ਕਰਦਾ ਵਾ ਤੇ ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ। ਸਾਡੇ ਤੇ ਨਾਲ ਆਂਦਾ ਵਾ ਕਿ ਤੁਸੀਂ ਗਲਤ ਕੰਮ ਕਰਦੇ ਜੇ। ਤੇ ਮੋੜ ਤੱਕ ਮਾਰਨ ਲਈ ਗਿਆ ਵਿਚਾਰਾ, ਸਾਈਡ ਤੋਂ ਲੰਘ ਲੁੰਘ ਕੇ ਆ ਗਿਆ ਵਾ ਘਰੇ। ਬੂਹਾ ਢੋਣ ਲੱਗਾ ਵਾ ਤੇ ਇਹਨੇ ਦਾਤਰ ਮਾਰਿਆ ਵਾ।
ਮੇਰਾ ਭਰਾ ਅੰਦਰ ਮਾਰਤਾ ਛੋਟੇ ਰਾਜਨ ਨੇ। ਉਹ ਚਿੱਟਾ ਵੇਚਦਾ ਸੀ।
ਕੌਣ?
ਛੋਟਾ ਰਾਜਨ ਤੇ ਨਾਲ ਕਾਕਾ ਸੁਨੀਤਾ ਰਾਣੀ। ਆ ਪੂਰੀ ਪੂਰੀ ਮੈਂ ਕਹਿੰਦੀ ਆ, ਉੱਤੇ ਇਹਨੇ ਦਾਤਰ ਚਲਾਏ, ਇੱਟਾਂ ਚਲਾਈਆਂ ਸਾਡੇ ਘਰ ਤੇ।
ਪੁਲਿਸ ਵਾਲੇ ਕੋਲ ਖਲੋਤੇ ਆ, ਪੁਲਿਸ ਵਾਲੇ ਆਰਾਮ ਨਾਲ ਮੈਂ ਕਹਿ ਰਹੇ ਜੀ ਅਸੀਂ ਤਾਂ ਕੁਝ ਵੇਖਿਆ ਹੀ ਨਹੀਂ। ਜੇ ਪੁਲਿਸ ਹੀ ਮੁੱਕਰ ਜੂ ਆਪਣੇ ਤੇ, ਤੇ ਆਮ ਬੰਦਾ ਕੀ ਕਰ ਲੂਗਾ ਭਾਜੀ?
ਅੰਮ੍ਰਿਤਸਰ ਦੇ ਵਿੱਚ ਲਗਾਤਾਰ ਗੁੰਡਾਗਰਦੀ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਨੇ, ਜੋ ਕਿ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤੇ ਆਏ ਦਿਨ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਚਲਾ ਕੇ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਦੇ ਗਵਾਲ ਮੰਡੀ ਇਲਾਕੇ ਤੋਂ, ਜਿੱਥੇ ਕਿ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ, ਜਿਸ ਦੌਰਾਨ ਉਸ ਨੂੰ ਜਦੋਂ ਇਲਾਜ ਲਈ ਦਾਖਲ ਕਰਵਾਇਆ ਤਾਂ ਉੱਥੇ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਦੇ ਵੱਲੋਂ ਆਪਣੇ ਗੁਆਂਢੀ ਤੋਂ ਆਪਣੀ ਸੇਫਟੀ ਦੇ ਲਈ ਘਰ ਦੇ ਵਿੱਚ ਕੈਮਰੇ ਲਗਵਾਏ ਗਏ ਸਨ, ਜਿਸ ਦੇ ਚੱਲਦਿਆਂ ਗੁਆਂਢੀ ਨੇ ਖੁੰਦਕ ਕੱਢੀ ਅਤੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਾਣਕਾਰੀ ਮੁਤਾਬਕ ਜਿਹੜਾ ਉਸ ਦਾ ਗੁਆਂਢੀ ਆ ਉਹ ਨਸ਼ਾ ਵੇਚਣ ਦਾ ਕੰਮ ਕਰਦਾ, ਜਿਸ ਤੋਂ ਸੇਫਟੀ ਦੇ ਲਈ ਇਸ ਨੌਜਵਾਨ ਨੇ ਆਪਣੇ ਘਰ ਦੇ ਵਿੱਚ ਕੈਮਰੇ ਲਗਾਏ ਸੀ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਇਸ ਘਟਨਾ ਬਾਬਤ ਕੀ ਦੱਸਿਆ, ਆਓ ਸੁਣਦੇ ਹਾਂ।
ਭਾਜੀ, ਇਹ ਗੱਲ ਹੋਈ ਸੀਗੀ ਕਿ ਇਹਨਾਂ ਦੀ ਇਹ ਕਰਦਾ ਵਾ ਗਲਤ ਕੰਮ ਰਾਜਨ, ਤੇ ਗਲਤ ਕੰਮ ਕਰਦਾ ਵਾ ਤੇ ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ।
ਹਾਂਜੀ, ਕੀ ਹੈ? ਇੱਧਰ ਵੇਖ ਕੇ।
ਸਾਡੇ ਤੇ ਨਾਲ ਆਂਦਾ ਵਾ ਕਿ ਤੁਸੀਂ ਗਲਤ ਕੰਮ ਕਰਦੇ ਜੇ। ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ ਤੇ ਆ ਕੇ ਖੁੰਦਕ 'ਚ ਕਹਿੰਦਾ ਵਾ ਕਿ ਕੋਈ ਗੱਲ ਨਹੀਂ, ਮੈਂ ਤੈਨੂੰ ਮਾਰ ਦੇਣਾ ਵਾ।
ਕੌਣ ਕਹਿੰਦਾ?
ਰਾਜਨ, ਛੋਟਾ ਰਾਜਨ, ਇਹ ਪਹਿਲੇ ਵੀ ਜੇਲੇ ਰਹਿ ਚੁੱਕਾ ਵਾ।
ਰਾਜਨ ਕਹਿੰਦਾ ਵਾ, ਛੋਟਾ ਰਾਜਨ ਕਾਕਾ ਵਾ। ਤੇ ਉਹਦੀ ਮਾਂ ਕੀ ਨਾਮ, ਮਾਂ ਦਾ ਕੀ ਨਾਮ ਵਾ?
ਸੁਨੀਤਾ ਰਾਣੀ।
ਸੁਨੀਤਾ ਰਾਣੀ ਉਹਦੀ ਮਾਂ ਦਾ ਨਾਂ ਹੈਗਾ ਵਾ। ਤੇ ਮੋੜ ਤੱਕ ਮਾਰਨ ਲਈ ਗਿਆ ਵਿਚਾਰਾ, ਸਾਈਡ ਤੋਂ ਲੰਘ ਲੁੰਘ ਕੇ ਆ ਗਿਆ ਵਾ ਘਰੇ। ਬੂਹਾ ਢੋਣ ਲੱਗਾ ਵਾ ਤੇ ਇਹਨੇ ਦਾਤਰ ਮਾਰਿਆ ਵਾ।
ਇਹ ਪਹਿਲੇ ਘਰੇ ਸਾਡੇ ਹੱਥੀਂ ਪੈਣ ਦਿਆ ਸੀ, ਸਾਡੇ ਕੈਮਰੇ 'ਚ ਰਿਕਾਰਡਿੰਗ ਹੋਈ ਆ।
ਕਿਹੜੀ
ਉਹ ਚਿੱਟਾ ਵੇਚਦਾ ਵਾ।
ਚਿੱਟਾ ਵੇਚਦਾ।
ਜਗ੍ਹਾ ਤੇ ਇਹ ਗੱਲ ਹੋਈ ਹੈ?
ਮੇਰਾ ਭਰਾ ਅੰਦਰ ਮਾਰਤਾ ਛੋਟੇ ਰਾਜਨ ਨੇ।
ਕੋਈ ਪਹਿਲਾਂ ਵੀ ਕੋਈ ਦੁਸ਼ਮਣ ਸੀ ਇਹਨਾਂ ਦੀ?
ਨਹੀਂ, ਦੁਸ਼ਮਣੀ ਕਾਹਦੀ ਸਾਡੀ? ਉਹ ਚਿੱਟਾ ਵੇਚਦਾ ਸੀ।
ਕੌਣ?
ਛੋਟਾ ਰਾਜਨ ਤੇ ਨਾਲ ਕਾਕਾ ਸੁਨੀਤਾ ਰਾਣੀ।
ਅੱਛਾ, ਕਿਹੜੀ ਜਗ੍ਹਾ ਤੇ?
ਨਿਊ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ 5, ਰੋਜੀ ਮਾਡਲ ਦੇ ਲਾਗੇ।
ਗੁੰਡਾਗਰਦੀ ਨੇ ਪੂਰੀ ਕੀਤੀ?
ਆ ਪੂਰੀ ਪੂਰੀ ਮੈਂ ਕਹਿੰਦੀ ਆ, ਉੱਤੇ ਇਹਨੇ ਦਾਤਰ ਚਲਾਏ, ਇੱਟਾਂ ਚਲਾਈਆਂ ਸਾਡੇ ਘਰ ਤੇ।
ਤੇ ਹੁਣ ਹੋਇਆ ਕੀ ਆ?
ਹੁਣ ਉਹਨੇ ਜਦੋਂ ਮੈਂ ਡੈਡੀ ਤੇ ਵੱਜੀ ਆ, ਆਇਆ ਵਾ, ਹੱਥੀਂ ਪਿਆ ਵਾ, ਉੱਥੇ ਹੱਥੀਂ ਪਿਆ ਮੇਰੇ ਬੂਹੇ ਤੇ ਜਦੋਂ, ਤੇ ਮੈਂ ਕੀ ਕਹਿੰਦੇ ਆ ਬੂਹਾ ਬੰਦ ਕੀਤਾ, ਡੈਡੀ ਤੇ ਦਾਤਰ ਵੱਜ ਗਿਆ ਵਾ ਹੱਥ 'ਚ। ਜਦੋਂ ਅਸੀਂ ਬੂਹਾ ਬੰਦ ਕਰਕੇ ਦਾਤਰ ਵੱਜ ਗਿਆ ਵੇਖਿਆ ਮੈਂ, ਸੱਟ ਜ਼ਿਆਦਾ ਲੱਗ ਗਈ। ਮੈਂ ਕਿਹਾ ਜਾ ਜਾ ਕੇ ਤੇ ਡੈਡੀ ਨੂੰ ਥਾਣੇ ਲੈ ਜਾ, ਰਿਪੋਰਟ ਕਰਾ ਦੇ ਉਹਦੀ ਜਾ ਕੇ। ਹੈਂ, ਇਹਨੇ ਕੀ ਕੀਤਾ ਵਾ? ਉਹ ਬਾਅਦ ਚ ਅਸੀਂ ਥਾਣੇ ਆਏ, ਮਾਂ ਨੂੰ, ਮਾਂ, ਕਾਕਾ ਤੇ ਨਾਲ ਕੀ ਕਹਿੰਦੇ ਛੋਟਾ ਰਾਜਨ।
ਪੁਲਿਸ ਵਾਲੇ ਥਾਣੇ ਤੁਸੀਂ ਆਏ ਜੇ?
ਥਾਣੇ ਮੇਰਾ ਭਰਾ ਤੇ ਡੈਡੀ ਆਏ ਆ।
ਥਾਣੇ ਵਾਲੇ ਨੇ ਕੀ ਕਿਹਾ?
ਥਾਣੇ ਵਾਲਿਆਂ ਨੇ ਉਹਨਾਂ ਨੇ ਇੱਥੇ ਸਿਵਲ ਭੇਜਤਾ ਵਾ। ਸਿਵਲ ਆਏ, ਜੇ ਇਹਨਾਂ ਨੂੰ ਪਤਾ ਵਾ ਕਿ ਉਹ ਇਦਾਂ ਦਾ ਹੈਗਾ ਵਾ, ਉਹ ਪਹਿਲੇ ਵੀ ਉਹਦੇ ਰਿਕਾਰਡ ਗੰਦੇ ਸੀ ਉਹਦੇ।
ਉਹਦੀ ਸ਼ਾਇਦ ਪੁਲਿਸ ਨਾਲ ਦੀ ਰਲੀ ਮਿਲੀ ਭੁਗਤ ਹੈਗੀ ਹੈ।
ਮੈਨੂੰ ਨਹੀਂ ਕੁਝ ਪਤਾ, ਹਾਂ ਮੈਨੂੰ ਨਹੀਂ ਕੁਝ ਪਤਾ, ਮੇਰਾ ਭਰਾ ਮਾਰਤਾ ਉਹਨਾਂ ਨੇ।
ਤੇ ਗੱਲ ਕੀ ਹੈ, ਝਗੜਾ ਮੁੰਡਾ ਚੱਲ ਕੇ ਚੰਗਾ ਭਲਾ ਆ ਰਿਹਾ ਵਾ, ਠੀਕ ਹੈ, ਇੱਥੇ ਆਣ ਕੇ ਸਿਵਲ ਹਸਪੀਟਲ ਦੇ ਵਿੱਚ ਇੱਥੇ ਆਣ ਕੇ ਬੂਹੇ ਦੇ ਵਿੱਚ ਉਹਨੂੰ ਛੁਰੀਆਂ ਮਾਰ ਜਾਂਦੇ ਆ। ਸਮਝ ਲੱਗੀ? ਪੁਲਿਸ ਵਾਲੇ ਕੋਲ ਖਲੋਤੇ ਆ, ਪੁਲਿਸ ਵਾਲੇ ਆਰਾਮ ਨਾਲ ਮੈਂ ਕਹਿ ਰਹੇ ਜੀ ਅਸੀਂ ਤਾਂ ਕੁਝ ਵੇਖਿਆ ਹੀ ਨਹੀਂ। ਇਹ ਤਾਂ ਸਾਫ ਮੁਕਰੀ ਜਾਂਦੇ। ਇੱਥੇ ਕੈਮਰੇ ਲੱਗੇ, ਲੋਕੇਸ਼ਨ ਕਢਾਓ, ਸਾਰਾ ਕੁਝ ਵੇਖੋ, ਇੱਥੇ ਪਤਾ ਲੱਗ ਜੂਗਾ ਹੁਣੇ।
ਹਸਪੀਟਲ ਦੇ ਅੰਦਰ ਆ ਕੇ ਮਾਰਤਾ?
ਭਾਜੀ, ਗੇਟ ਦੇ ਉੱਤੇ ਪੁਲਿਸ ਵਾਲੇ ਵੇਖੋ ਜੀ, ਗੇਟ ਤੇ ਪੁਲਿਸ ਵਾਲੇ ਖਲੋਤੇ ਹੁੰਦੇ ਸਿਵਲ ਹਸਪੀਟਲ ਦੇ ਬਾਹਰ। ਮੈਂ ਤੇ ਹੁਣ ਨਵਾਂ ਨਹੀਂ ਆਉਣ ਲੱਗਾ, ਬੜੀ ਪੁਰਾਣਾ ਆ ਰਿਹਾ। ਸਮਝ ਲੱਗੀ? ਇਹ ਕਿਹੜੇ ਕੰਮ ਇਹਨਾਂ ਨੇ ਕੀਤੇ ਆ? ਜੇ ਪੁਲਿਸ ਹੀ ਮੁੱਕਰ ਜੂ ਆਪਣੇ ਤੇ, ਤੇ ਆਮ ਬੰਦਾ ਕੀ ਕਰ ਲੂਗਾ ਭਾਜੀ?
ਇਸ ਮੌਕੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜੇ ਨੇ ਤੇ ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਸੀ, ਆਓ ਤੁਸੀਂ ਵੀ ਸੁਣੋ।
ਕੀ ਗੱਲ ਹੋਈ ਹੈ?
ਕਿਤੇ ਇੱਥੇ ਲੜਾਈ ਹੋਈ ਹੈ ਸ਼ਹੀਦ ਊਧਮ ਸਿੰਘ ਨਗਰ, ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀਗੇ ਤੇ ਇਹਨਾਂ ਦੀ ਚੋਟ ਲੱਗੀ ਹੋਈ ਸੀਗੀ, ਇੰਟਰਨਲ ਇੰਜਰੀ ਸੀਗੀ। ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ।
ਸਰ, ਕਹਿ ਰਹੇ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਨਾ ਇੱਥੇ ਆ ਖੰਜਰ ਮਾਰਿਆ ਗਿਆ।
ਇੱਥੇ ਕੁਝ ਨਹੀਂ, ਆਪਾਂ ਸਾਡੇ ਗਾਰਡ ਇੱਥੇ ਲੱਗੀ ਹੋਈ, ਸਾਰੇ ਆਲੇ ਦੁਆਲੇ ਤੋਂ ਪਤਾ ਕੀਤਾ, ਇੱਥੇ ਕੋਈ ਲੜਾਈ ਨਹੀਂ ਹੋਈ।
ਨਹੀਂ, ਲੋਕ ਕਹਿ ਰਹੇ ਕਿ ਨਾ ਸਰ ਇੱਥੋਂ ਭੱਜ ਕੇ ਗਿਆ ਮੁੰਡਾ।
ਲੋਕ ਕੋਈ ਨਹੀਂ ਭੱਜ ਕੇ ਗਿਆ, ਆਪਾਂ ਚੈੱਕ ਕਰ ਲਿਆ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।